ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਜਦੋਂ ਮਨੁੱਖ ਆਪਣੇ ਆਪ ਨੂੰ ਆਪਣੇ ਮੁਰਸ਼ਿਦ ਦੇ ਅੱਗੇ ਸਾਧ ਸੰਗਤ ਜੀ ਸਮਰਪਿਤ ਕਰ ਦਿੰਦਾ ਹੈ, ਆਪਣੇ ਤਨ ਨੂੰ, ਆਪਣੇ ਮਨ ਨੂੰ, ਆਪਣੇ ਧਨ ਨੂੰ ਗੁਰੂ ਦਾ ਜਾਣ ਕੇ ਗੁਰੂ ਦੇ ਅੱਗੇ ਰੱਖ ਦੇਵੇ, ਤੇ ਸਾਧ ਸੰਗਤ ਜੀ ਫਿਰ ਮਨ ਨੂੰ ਲੱਗੇ ਹੋਏ ਰੋਗ, ਤਨ ਨੂੰ ਲੱਗੇ ਹੋਏ ਰੋਗ ਸਾਧ ਸੰਗਤ ਜੀ, ਤੇ ਧਨ ਕਰਕੇ ਜਿੰਨੇ ਵੀ ਦੁੱਖ ਸਾਧ ਸੰਗਤ ਜੀ ਸਾਨੂੰ ਚੰਬੜੇ ਹੋਏ ਨੇ, ਉਹ ਸਾਰੇ ਰੋਗ ਗੁਰੂ ਆਪ ਦੂਰ ਕਰਦਾ ਹੈ। ਹੁਣ ਸਾਨੂੰ ਆਪਣਾ ਆਪ ਗੁਰੂ ਨੂੰ ਸੌਂਪਣਾ ਨਹੀਂ ਆ ਰਿਹਾ, ਤੇ ਅਸੀਂ ਉਲਾਮੇ ਜੇ ਫਿਰ ਵੀ ਗੁਰੂ ਨੂੰ ਦਿੰਦੇ ਫਿਰੀਏ, ਪਰਮਾਤਮਾ ਨੂੰ ਦਿੰਦੇ ਫਿਰੀਏ, ਇਹਦੇ ਵਿੱਚ ਗੁਰੂ ਦਾ ਕੋਈ ਕਸੂਰ ਨਹੀਂ, ਕਸੂਰ ਸਾਡਾ ਆਪਣਾ ਹੈ। ਹੁਣ ਉਹ ਮਾਲਕ ਸਭਨਾਂ ਜੀਆਂ ਨੂੰ ਪਾਲਣ ਵਾਲਾ, ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ, ਸਭ ਦੀ ਰੱਖਿਆ ਪਿਆ ਕਰਦਾ ਏ, ਸਭ ਨੂੰ ਪਾਲਦਾ ਪਿਆ ਏ। ਜਿਹੜਾ ਮਨੁੱਖ ਸਾਧ ਸੰਗਤ ਜੀ ਪਰਮਾਤਮਾ ਦੇ ਅੱਗੇ ਅਰਜ਼ੋਈ ਬੇਨਤੀ ਕਰੇ ਕਿ ਪਾਤਸ਼ਾਹ, ਤੇਰੀ ਕਿਰਪਾ ਦੇ ਨਾਲ ਹੀ ਮੇਰੇ ਦੁੱਖ ਕੱਟੇ ਜਾਣੇ ਨੇ। ਜਦੋਂ ਤੂੰ ਮਿਹਰ ਭਰੀ ਨਜ਼ਰ ਮੇਰੇ ਤੇ ਕਰਦਾ ਏ, ਮੇਰੇ ਤਨ ਮਨ ਨੂੰ ਲੱਗੇ ਹੋਏ ਰੋਗ ਦੂਰ ਹੋ ਜਾਂਦੇ ਨੇ। ਮੇਰਾ ਜੋ ਮਨ ਪਾਪਾਂ ਦੇ ਨਾਲ ਭਰਿਆ ਪਿਆ ਏ, ਉਹ ਤੇਰੀ ਮਿਹਰ ਦੇ ਸਦਕਾ ਹੀ ਪਵਿੱਤਰ ਹੋ ਸਕਦਾ ਹੈ। ਤੇ ਜਦੋਂ ਉਹ ਮਾਲਕ ਕਿਰਪਾ ਦੇ ਘਰ ਵਿੱਚ ਆ ਜਾਂਦਾ ਹੈ ਨਾ, ਕਿਉਂਕਿ ਉਹ ਹੈ ਹੀ ਸਾਧ ਸੰਗਤ ਜੀ ਦੁੱਖਾਂ ਨੂੰ ਦੂਰ ਕਰਨ ਵਾਲਾ ਹੈ, ਦੁੱਖਾਂ ਨੂੰ ਖਤਮ ਕਰਨ ਵਾਲਾ ਹੈ। ਤੇ ਜਦੋਂ ਉਹ ਕਿਸੇ ਤੇ ਮਿਹਰਬਾਨ ਹੋ ਜਾਂਦਾ ਹੈ ਤੇ ਉਹ ਸਾਰੇ ਦੁੱਖਾਂ ਨੂੰ, ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਦਿੰਦਾ ਹੈ। ਉਹ ਆਪਣੇ ਜਨ ਨੂੰ ਰੱਖ ਲੈਂਦਾ ਹੈ। ਹੁਣ ਉਹਦਾ ਜਨ ਕਿਹੜਾ ਹੈ, ਉਹਦੇ ਵਾਸਤੇ ਉਹਦਾ ਬਣਨਾ ਪੈਂਦਾ ਹੈ। ਉਹਦਾ ਜਨ ਬਣਨਾ ਪਵੇਗਾ, ਫਿਰ ਉਹ ਰੱਖਿਆ ਕਰੇਗਾ। ਹੁਣ ਜਨ ਬਣਨ ਦੇ ਵਾਸਤੇ ਪਹਿਲਾਂ ਆਪਣੇ ਆਪ ਨੂੰ, ਆਪਣੇ ਤਨ ਨੂੰ, ਮਨ ਨੂੰ, ਧਨ ਨੂੰ ਗੁਰੂ ਨੂੰ ਸਮਰਪਿਤ ਕਰਨਾ ਪਵੇਗਾ, ਗੁਰੂ ਦੇ ਅੱਗੇ ਸਰੈਂਡਰ ਕਰਨਾ ਪਵੇਗਾ, ਤੇ ਉਹ ਮਾਲਕ ਫਿਰ ਰੱਖ ਲੈਂਦਾ ਹੈ, ਉਹ ਸਾਰੇ ਬੰਧਨਾਂ ਨੂੰ ਕੱਟ ਦਿੰਦਾ ਹੈ। ਇਸ ਕਰਕੇ ਉਸ ਮਾਲਕ ਨੂੰ ਸਿਮਰਨਾ ਚਾਹੀਦਾ ਹੈ, ਉਸ ਮਾਲਕ ਨੂੰ ਧਿਆਉਣਾ ਚਾਹੀਦਾ ਹੈ ਤੇ ਆਪਣੇ ਮਨ ਨੂੰ ਸਮਝਾਉਣਾ ਚਾਹੀਦਾ ਹੈ, ਮੇਰੇ ਮਨ ਗੁਰੂ ਗੋਬਿੰਦ ਸਦਾ ਧਿਆਈਐ। ਸਦਾ ਉਸ ਮਾਲਕ ਨੂੰ ਮਨ ਕਰਕੇ ਸਿਮਰਨਾ ਚਾਹੀਦਾ ਹੈ, ਆਪਣੇ ਹਿਰਦੇ 'ਚ ਉਹਨੂੰ ਬਿਠਾਉਣਾ ਚਾਹੀਦਾ ਹੈ। ਜਦੋਂ ਅਸੀਂ ਦੁੱਖ ਦੇ ਸਮੇਂ ਉਹਨੂੰ ਸਿਮਰਦੇ ਹਾਂ, ਉਹ ਦੁੱਖ ਦੇ ਸਮੇਂ ਸਾਡੀ ਰੱਖਿਆ ਕਰਦਾ ਹੈ।
ਜੇ ਅਸੀਂ ਸੁੱਖ ਦੇ ਸਮੇਂ, ਦੁੱਖ ਦੇ ਸਮੇਂ, ਹਰ ਸਮੇਂ ਉਹਨੂੰ ਸਿਮਰੀਏ ਤੇ ਫਿਰ ਉਹ ਹਰ ਸਮੇਂ ਸਾਡੀ ਰੱਖਿਆ ਕਰੇ, ਕਿਉਂ ਨਹੀਂ ਕਰੇਗਾ? ਉਹ ਰੱਖਿਆ ਕਰਦਾ ਹੈ ਜੇ ਅਸੀਂ ਹਰ ਸਾਹ ਦੇ ਨਾਲ ਉਹਨੂੰ ਯਾਦ ਰੱਖੀਏ। ਸਵੇਰੇ ਉੱਠਦਿਆਂ, ਕੰਮਕਾਰ ਕਰਦਿਆਂ ਤੇ ਰਾਤ ਨੂੰ ਸੌਣ ਲੱਗਿਆਂ ਵੀ ਜੇ ਉਹਨੂੰ ਯਾਦ ਕਰੀਏ ਤੇ ਹਰ ਸਮੇਂ ਹਰ ਸਾਹ ਤੇ ਸਾਡੀ ਰੱਖਿਆ ਹੁੰਦੀ ਹੈ। ਤੇ ਜਦੋਂ ਹਰ ਸਮੇਂ ਅਸੀਂ ਉਹਨੂੰ ਯਾਦ ਕਰੀਏ, ਹਰ ਸਮੇਂ ਉਹਦੀ ਯਾਦ ਨੂੰ ਹਿਰਦੇ ਦੇ ਵਿੱਚ ਟਿਕਾਈਏ ਤੇ ਸਾਧ ਸੰਗਤ ਜੀ, ਸਗਲ ਕਲੇਸ਼ ਮਿਟਿਆ ਇਸ ਤਨ ਤੇ। ਫਿਰ ਸਾਰੇ ਕਲੇਸ਼, ਸਾਰੇ ਦੁੱਖ, ਸਾਰੇ ਰੋਗ ਤਨ ਨੂੰ ਜੋ ਲੱਗੇ ਹੋਏ ਨੇ, ਉਹ ਦੂਰ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਮਿਟ ਜਾਂਦੇ ਨੇ। ਤੇ ਹੋਰ ਕੀ ਮਿਲਦਾ ਏ? ਤੇ ਮਨ ਚਿੰਦਿਆ ਫਲ ਪਾਈਐ। ਫਿਰ ਮਨ ਜੋ ਜੋ ਫਲ ਚਾਹੁੰਦਾ ਹੈ, ਉਹ ਸਾਰੇ ਫਲ, ਕੋਈ ਇੱਕ ਦੋ ਫਲ ਨਹੀਂ, ਹਰ ਦਾਤ, ਹਰ ਚੀਜ਼, ਹਰ ਮਨ ਦੀ ਇੱਛਾ ਜਿਹੜੀ ਹੈ, ਉਹ ਪੂਰੀ ਹੋ ਜਾਂਦੀ ਹੈ। ਜੀ ਜੰਤ ਜਾ ਕੇ ਸਭ ਕੀਨੇ, ਪ੍ਰਭ ਊਚਾ ਅਗਮ ਅਪਾਰਾ। ਹੁਣ ਵੇਖੋ ਸਾਧ ਸੰਗਤ ਜੀ, ਜਦੋਂ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕਰਤਾ ਤੇ ਉਹ ਗੁਰੂ ਆਪਣਿਆਂ ਦੀ ਰੱਖਿਆ ਕਿਉਂ ਨਹੀਂ ਕਰੇਗਾ? ਹੁਣ ਮੰਨ ਲਓ ਦੁਨਿਆਵੀ ਤੌਰ ਤੇ ਵੀ ਜਿਹੜਾ ਮਨੁੱਖ, ਜਿਹੜਾ ਪ੍ਰਾਣੀ ਤੁਹਾਡੇ ਤੇ ਡਿਪੈਂਡ ਕਰਦਾ ਹੋਵੇ, ਆਪਣੇ ਆਪ ਨੂੰ ਤੁਹਾਡੇ ਅੱਗੇ ਰੱਖ ਦੇ ਕਿ ਮੈਂ ਤੇ ਤੁਹਾਡਾ ਹਾਂ, ਮਾਰੋ ਚਾਹੇ ਤਾਰੋ, ਮਾਰਨਾ ਹੈ ਮਾਰ ਦਿਓ, ਰੱਖਣਾ ਹੈ ਰੱਖ ਲਓ, ਤੇ ਸਾਧ ਸੰਗਤ ਜੀ, ਫਿਰ ਤੁਸੀਂ ਉਹਦੀ ਰੱਖਿਆ ਜ਼ਰੂਰ ਕਰੋਗੇ, ਉਹਦੀ ਮਦਦ ਜ਼ਰੂਰ ਕਰੋਗੇ, ਉਹਦੇ ਨਾਲ ਖੜੋਗੇ। ਤੇ ਇਸੇ ਤਰ੍ਹਾਂ ਜੇ ਅਸੀਂ ਆਪਣੇ ਆਪ ਨੂੰ ਆਪਣੇ ਮਾਲਕ ਦੇ ਅੱਗੇ ਸਮਰਪਿਤ ਕਰਤਾ, ਆਪਣੇ ਮਾਲਕ ਦੇ ਅੱਗੇ ਸਰੈਂਡਰ ਕਰਤਾ, ਤੇ ਉਹ ਮਾਲਕ ਐਡਾ ਵੱਡਾ ਹੈ, ਫਿਰ ਰੱਖਿਆ ਜ਼ਰੂਰ ਕਰਦਾ ਹੈ। ਪਰ ਉਹਦੇ ਲਈ ਸੇਮ ਚੀਜ਼ ਅਪਲਾਈ ਕਰਨੀ ਪਵੇਗੀ, ਉਹਨੂੰ ਯਾਦ ਕਰਨਾ ਪਵੇਗਾ, ਉਹਨੂੰ ਪੁਕਾਰਨਾ ਪਵੇਗਾ। ਤੇ ਉਹਨੂੰ ਪੁਕਾਰਨਾ ਕਿਵੇਂ ਹੈ? ਸਾਧ ਸੰਗ ਨਾਨਕ ਨਾਮ ਧਿਆਇਆ, ਜਿਹਨੇ ਸਾਧ ਸੰਗਤ ਦੇ ਵਿੱਚ ਬੈਠ ਕੇ ਉਹਦੇ ਨਾਮ ਨੂੰ ਧਿਆਉਣਾ ਕੀਤਾ ਹੈ, ਮੁਖ ਊਜਲ ਭਏ ਦਰਬਾਰਾ, ਫਿਰ ਉਹਦੇ ਮੁਖ ਜਿਹੜੇ ਨੇ ਉਹ ਉਜਲੇ ਹੋ ਜਾਂਦੇ ਨੇ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਅਜਿਹੇ ਮਨੁੱਖ ਜਿਹੜੇ ਉਹਦਾ ਨਾਮ ਧਿਆਉਣਾ ਕਰਦੇ ਨੇ ਭਾਈ, ਉਹ ਆਪ ਤੇ ਇਸ ਜਹਾਨ ਤੋਂ ਰੁਖਸਤ ਹੋਣ ਲੱਗਿਆਂ ਛੁੱਟ ਜਾਂਦੇ ਨੇ। ਜਿੰਨੀਆਂ ਜਮਾਂ ਦੀਆਂ ਫਾਹੀਆਂ ਗਲਾਂ ਵਿੱਚ ਪਈਆਂ ਹੋਈਆਂ ਨੇ, ਕਲਯੁਗ ਦੀਆਂ ਫਾਹੀਆਂ ਪਈਆਂ ਹੋਈਆਂ ਨੇ, ਉਹ ਮਾਲਕ ਐਸੀ ਕਿਰਪਾ ਕਰਦਾ, ਉਹਨਾਂ ਤੋਂ ਤੇ ਬਚਾਉਂਦਾ ਹੀ ਹੈ, ਉਹ ਆਪ ਤੇ ਬਚ ਹੀ ਜਾਂਦੇ ਨੇ, ਤੇ ਜਿਹੜੇ ਉਹਨਾਂ ਦੇ ਨਾਲ ਜੁੜੇ ਹੁੰਦੇ ਨੇ ਉਹਨਾਂ ਨੂੰ ਵੀ ਬਚਾ ਲੈਂਦੇ ਨੇ, ਪਾਰ ਲੰਘਾ ਲੈਂਦੇ ਨੇ, ਪ੍ਰਵਾਨ ਚੜ੍ਹਾ ਲੈਂਦੇ ਨੇ। ਸੋ ਇਸ ਕਰਕੇ ਸੰਗਤ ਦੇ ਵਿੱਚ ਨਾਮ ਜਪਣਾ ਰੱਬ ਰੰਗੀਆਂ ਰੂਹਾਂ ਦੀ ਸੰਗਤ ਕਰਨੀ, ਤੇ ਸਾਧ ਸੰਗਤ ਜੀ ਸਾਡੀ ਹਰ ਜਗ੍ਹਾ ਰੱਖਿਆ ਹੁੰਦੀ ਜੀ। ਹਰ ਜਗ੍ਹਾ ਸਾਧ ਸੰਗਤ ਜੀ ਉਹ ਮਾਲਕ ਦੀ ਕਿਰਪਾ ਬਖਸ਼ਿਸ਼ ਸਾਡੇ ਨਾਲ ਵਰਤਦੀ ਜੀ। ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਇੱਕ ਸੇਵਾ ਦੀ ਬੇਨਤੀ ਕਾਫੀ ਲੰਮੇ ਸਮੇਂ ਤੋਂ ਕੀਤੀ ਸੀ ਕਿ ਲੋੜਵੰਦ ਹੜ੍ਹ ਪੀੜਤ ਵਿਧਵਾ ਬੀਬੀ ਹੈ ਜੋ ਅਸਥਾਨ ਤੋਂ ਪਿਛਲੇ 2 ਸਾਲ ਤੋਂ ਰਾਸ਼ਨ ਲੈ ਕੇ ਜਾਂਦੀ ਹੈ। ਹੜ੍ਹ ਆਏ, ਹੜ੍ਹ ਦੀ ਚਪੇਟ ਵਿੱਚ ਆਉਣ ਕਾਰਨ ਉਸ ਵਿਧਵਾ ਬੀਬੀ ਦੇ 2 ਬੱਚੇ ਨੇ ਤੇ ਜਿਹੜਾ ਘਰ ਸੀ ਉਹ ਬਿਲਕੁਲ ਤਬਾਹ ਹੋ ਗਿਆ। ਤੇ ਹੁਣ ਆਪ ਸਭ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਰਾਮਸਰ ਸਾਹਿਬ ਵੱਲੋਂ ਉਸ ਭੈਣ ਵਿਧਵਾ ਬੀਬੀ ਦੇ ਘਰ ਦੀ ਸੇਵਾ ਚੱਲ ਰਹੀ ਹੈ, ਜੰਗੀ ਪੱਧਰ ਤੇ ਚੱਲ ਰਹੀ ਹੈ, ਕਿਉਂਕਿ ਸੇਵਾਵਾਂ ਹੋਰ ਵੀ ਬਹੁਤ ਨੇ, ਪਰ ਉਹ ਜ਼ਿਆਦਾ ਕਹਿਣ ਤੇ ਉਹ ਸੱਚਮੁੱਚ ਲੋੜਵੰਦ ਸੀ। ਠੰਡ ਸੀ, ਬੱਚਿਆਂ ਨੂੰ ਬੜਾ ਔਖਾ ਤੰਬੂ 'ਚ ਰਹਿਣਾ ਹੋ ਰਿਹਾ ਸੀ ਤੇ ਆਪ ਸਭ ਦੇ ਸਹਿਯੋਗ ਸਦਕਾ, ਸ਼ਹੀਦਾਂ ਦੀ ਕਿਰਪਾ ਸਦਕਾ ਉਹ ਘਰ ਦੀ ਸੇਵਾ ਚੱਲ ਰਹੀ ਹੈ। ਨੀਹਾਂ ਤੱਕ ਜਿਹੜੀ ਆ ਉਹ ਭਰ ਚੁੱਕੀ ਹੈ, ਭਰਤੀ ਪੈ ਰਹੀ ਹੈ ਮਿੱਟੀ ਦੀ। ਥੋੜ੍ਹੇ ਸਮੇਂ 'ਚ ਉਹ ਘਰ ਜਿਹੜੀ ਸੇਵਾ ਆ ਉਹ ਸੰਪੂਰਨ ਹੋ ਜਾਣੀ ਹੈ। ਸੋ ਹੁਣ ਥੋੜ੍ਹੀ ਸੇਵਾ ਰੁਕੀ ਹੋਈ ਹੈ ਕਿਉਂਕਿ ਇਹ ਕਾਰਜ ਆ ਗਏ ਸੀ, ਲੋੜਵੰਦ ਧੀਆਂ ਦੇ ਵਿਆਹ ਹੋਏ ਨੇ, ਅੱਖਾਂ ਦਾ ਕੈਂਪ ਜਿਹੜਾ ਸੀ ਉਹ ਆ ਗਿਆ, ਜਿਹਦੇ ਕਰਕੇ ਸੋ ਇਹ ਸੇਵਾ ਚੱਲ ਰਹੀ ਹੈ। ਇਹਦੇ ਵਿੱਚ ਵੀ ਆਪ ਸਭ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਪਾਓ, ਆਪ ਵੀ ਪਾਓ, ਹੋਰਨਾਂ ਨੂੰ ਵੀ ਪ੍ਰੇਰਿਤ ਕਰੋ ਤਾਂ ਜੋ ਇਹ ਸੇਵਾਵਾਂ ਨਿਰਵਿਘਨਤਾ ਸਹਿਤ ਇਸੇ ਤਰ੍ਹਾਂ ਚੱਲਦੇ ਰਹਿਣ ਤੇ ਸ਼ਹੀਦ ਸਿੰਘ ਕਿਰਪਾ ਕਰਨ ਉਸ ਵਿਧਵਾ ਭੈਣ, ਵਿਧਵਾ ਬੀਬੀ ਦਾ ਘਰ ਸੰਪੂਰਨ ਹੋ ਸਕੇ, ਉਹ ਬੱਚੇ ਜਿਹੜੇ ਠੰਡ 'ਚ ਰਹਿ ਰਹੇ ਨੇ ਉਹਨਾਂ ਨੂੰ ਸਿਰ ਤੇ ਛੱਤ ਨਸੀਬ ਹੋ ਸਕੇ। ਸੋ ਜ਼ਰੂਰ ਬੇਨਤੀਆਂ ਸਾਰੀਆਂ ਸੰਗਤਾਂ ਪ੍ਰਵਾਨ ਕਰੋ, ਸ਼ਹੀਦ ਸਿੰਘ ਸਹਾਈ ਹੋਣ, ਵੱਧ ਤੋਂ ਵੱਧ ਸੇਵਾਵਾਂ ਸ਼ਹੀਦ ਸਿੰਘ ਲੈਣ ਤੇ ਸਾਰੇ ਰਲ ਮਿਲ ਕੇ ਆਓ, ਉਸ ਭੈਣ ਦਾ ਜਿਹੜਾ ਘਰ ਆ ਉਹ ਸੰਪੂਰਨ ਕਰੀਏ। ਸ਼ਹੀਦ ਸਿੰਘ ਕਿਰਪਾ ਕਰਨ, ਜ਼ਰੂਰ ਵੱਧ ਚੜ੍ਹ ਕੇ ਜਿੰਨਾ ਵੀ ਕੋਈ ਹਿੱਸਾ ਪਾ ਸਕਦਾ ਪਾਈਏ, ਸ਼ਹੀਦ ਸਿੰਘ ਸਹਾਈ ਹੋਣ ਜੀ। ਸੰਗਤ ਜੀ, ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੇ ਨਾਲ ਪਿਆਰੇ ਬਾਬਾ ਦੀਪ ਸਿੰਘ ਜੀ, ਬਾਬਾ ਨੋਧ ਸਿੰਘ ਜੀ ਅੱਜ ਵੀ ਵਰਤਦੇ ਨੇ, ਸੰਗਤ ਦਾ ਭਲਾ ਕਰਦੇ ਨੇ, ਉਹਨਾਂ ਦੇ ਦੁੱਖ ਦਰਦ ਕਸ਼ਟ ਕੱਟਦੇ ਨੇ। ਸੰਗਤ ਜੀ, ਅੱਜ ਜਿਹੜੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇੱਕ ਭੈਣ ਜਿਹੜੇ ਕੈਨੇਡਾ ਤੋਂ ਨੇ, ਸੋ ਉਹ ਭੈਣ ਨੇ ਆਪਣੀ ਹੱਡ ਬੀਤੀ ਦੀ ਸਾਂਝ ਪਾਈ। ਉਹ ਭੈਣ ਨੇ ਦੱਸਿਆ ਕਿ ਮੇਰਾ ਇੱਕੋ ਇੱਕ ਬੇਟਾ ਜਿਹੜਾ ਬੜਾ ਮਤਲਬ ਸਟੱਡੀ ਦੇ ਵਿੱਚ ਵੀ ਜਦੋਂ ਪੜ੍ਹਦਾ ਸੀ ਬਹੁਤ ਲਾਇਕ ਸੀ, ਤੇ ਫਿਰ ਕਹਿੰਦੇ ਕਿ ਕੰਮਕਾਰ ਵੀ ਚਲੋ ਜਦੋਂ ਕਰਨ ਲੱਗਾ ਤੇ ਕੰਮਕਾਰ 'ਚ ਵੀ ਵਧੀਆ ਰਿਹਾ, ਵਧੀਆ ਜੋਬ ਮਿਲ ਗਈ ਉਹਨੂੰ। ਪਰ ਪਤਾ ਨਹੀਂ ਕਹਿੰਦੇ ਕਿ 1-2 ਸਾਲ ਤੋਂ ਕਿਹੜੀ ਚੀਜ਼ ਉਹਦੇ ਦਿਮਾਗ 'ਚ ਬੈਠੀ ਕਿ ਉਹਨੇ ਕੰਮ ਕਰਨਾ ਵੀ ਛੱਡਤਾ, ਜੋਬ ਵੀ ਛੱਡਤੀ, ਤੇ ਹੁਣ ਮਤਲਬ ਉਹ ਕਿਸੇ ਨਾਲ ਬੋਲਦਾ ਨਹੀਂ, ਗਲਤ ਸੰਗਤ 'ਚ ਪੈ ਗਿਆ, ਨਸ਼ੇ ਕਰਦਾ, ਸ਼ਰਾਬ ਪੀਂਦਾ।
ਤੇ ਜਦੋਂ ਉਹਨੂੰ ਪੁੱਛਦੇ ਆ, ਕੁਛ ਦੱਸਦਾ ਵੀ ਨਹੀਂ। ਜਦੋਂ ਉਹਨੂੰ ਜ਼ਿਆਦਾ ਕਹਿੰਦੇ ਆ ਤੇ ਫਿਰ ਕਹਿੰਦੇ ਕਿ ਉਹ ਘਰ ਛੱਡ ਜਾਂਦਾ ਏ, ਕਿੰਨੇ ਕਿੰਨੇ ਦਿਨ ਘਰ ਨਹੀਂ ਆਉਂਦਾ। ਤੇ ਉਹ ਭੈਣ ਨੇ ਦੱਸਿਆ ਕਿ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਗਮ ਆ ਤੇ ਚਿੰਤਾ ਵੀ ਹੈ, ਕਿਉਂਕਿ ਉਹ ਭੈਣ ਦੱਸਦੇ ਕਿ ਮੇਰੇ ਹਸਬੈਂਡ ਮੇਰੇ ਤੋਂ ਕਾਫੀ ਲੰਮੇ ਸਮੇਂ, ਮਤਲਬ 10-15 ਸਾਲ ਹੋ ਗਏ ਆ ਵੱਖ ਰਹਿ ਰਹੇ ਨੇ ਤੇ ਮੇਰੀ ਜ਼ਿੰਦਗੀ ਦਾ ਇੱਕੋ ਇੱਕ ਸਹਾਰਾ ਮੇਰਾ ਬੇਟਾ ਏ, ਪਰ ਉਹ ਵੀ ਮੇਰੇ ਤੋਂ ਅੱਡ ਰਹਿ ਰਿਹਾ। ਤੇ ਹੁਣ ਕਹਿੰਦੇ ਕਿ ਤਰਲੇ ਮਾਰ ਮੂਰ ਕੇ ਉਹਨੂੰ ਕੋਲ ਲਿਆਂਦਾ ਏ ਤੇ ਸ਼ਰਤ ਉਹਦੀ ਇਹ ਸੀ ਕਿ ਤੁਸੀਂ ਰੋਕ ਟੋਕ ਮੈਨੂੰ ਕੋਈ ਨਹੀਂ ਕਰਨੀ। ਪਰ ਕਹਿੰਦੇ ਕਿ ਮਾਂ ਆ, ਕਿਵੇਂ ਆਪਣੇ ਪੁੱਤ ਨੂੰ ਸਾਹਮਣੇ ਜ਼ਹਿਰ ਖਾਂਦਿਆਂ ਵੇਖ ਸਕਦੀ ਆ, ਰਿਹਾ ਨਹੀਂ ਜਾਂਦਾ। ਪਰ ਹੁਣ ਮੈਂ ਕੁਛ ਕਹਿੰਦੀ ਨਹੀਂ ਉਹਨੂੰ, ਕਿਉਂਕਿ ਜੇ ਮੈਂ ਕਹਿੰਦੀ ਆ ਫਿਰ ਚਲਾ ਜਾਂਦਾ ਹੈ ਤੇ ਫਿਰ ਇਹ ਅੱਖਾਂ ਤੋਂ ਦੂਰ ਹੈ, ਜੋ ਮਰਜ਼ੀ ਕਰੇ ਤੇ ਜ਼ਿਆਦਾ ਚਿੰਤਾ ਲੱਗਦੀ। ਹੁਣ ਅੱਖਾਂ ਦੇ ਸਾਹਮਣੇ ਤਾਂ ਹੈ। ਕਹਿੰਦੇ ਕਿ ਮੈਨੂੰ ਸਮਝ ਨਹੀਂ ਆਉਂਦੀ ਸੀ ਮੈਂ ਕੀ ਕਰਾਂ, ਬੜਾ ਸਮਝਾ ਕੇ ਵੀ ਵੇਖਿਆ ਪਰ ਨਹੀਂ। ਕਹਿੰਦੇ ਹੌਲੀ ਹੌਲੀ ਉਹਦੇ ਪਤਾ ਨਹੀਂ ਕਿਹੜੀ ਚੀਜ਼ ਉਹਦੇ ਦਿਮਾਗ 'ਚ ਬੈਠੀ ਆ, ਨਸ਼ੇ ਦੇ ਨਾਲ ਨਾਲ ਬਿਲਕੁਲ ਬੋਲਣਾ ਚਾਲਣਾ ਉਹਨੇ ਮੇਰੇ ਨਾਲ ਬੰਦ ਕਰਤਾ, ਰੂਮ ਤੋਂ ਬਾਹਰ ਹੀ ਨਹੀਂ ਨਿਕਲਦਾ। ਹੁਣ ਕਹਿੰਦੇ ਕਿ ਮੈਂ ਮਤਲਬ ਚਿੰਤਾ ਵੀ ਹੈ ਕਿਉਂਕਿ ਖਾਣਾ ਖਾਂਦਾ ਨਹੀਂ ਉਹ, ਮੈਂ ਇੰਨੇ ਪਿਆਰ ਨਾਲ ਪ੍ਰਸ਼ਾਦਾ ਪਕਾਉਂਦੀ ਹਾਂ, ਤਿਆਰ ਕਰਦੀ ਹਾਂ, ਦਿਨ ਰਾਤ ਉਹਦੇ ਵਾਸਤੇ ਅਰਦਾਸਾਂ ਬੇਨਤੀਆਂ ਮਾਲਕ ਦੇ ਅੱਗੇ ਕਰਦੀ ਹਾਂ, ਗੁਰੂ ਘਰ ਜਾ ਜਾ ਕੇ ਅਰਦਾਸਾਂ ਕਰਵਾਉਂਦੀ ਹਾਂ ਕਿ ਮਾਲਕ ਇਹਨੂੰ ਸਤਬੁੱਧੀ ਬਖਸ਼ੇ। ਪਰ ਕਹਿੰਦੇ ਪਤਾ ਨਹੀਂ ਕਿਹੜੀ ਚੀਜ਼ ਉਹਦੇ ਦਿਮਾਗ 'ਚ ਬੈਠੀ ਹੈ ਕਿ ਉਹਨੂੰ ਮਾਂ ਦੀ ਕਦਰ ਹੀ ਨਹੀਂ ਰਹੀ। ਤੇ ਕਹਿੰਦੇ ਕਿ ਬੜਾ ਸਮਝਾ ਕੇ ਵੀ ਦੇਖਿਆ ਪਰ ਉਹ ਸਮਝਿਆ ਨਹੀਂ। ਸਗੋਂ ਹੁਣ ਉਹ ਕਮਰੇ ਤੋਂ ਆਉਣਾ ਵੀ ਬੰਦ ਹੋ ਗਿਆ, ਕਮਰੇ ਚੋਂ ਬਾਹਰ ਆਉਣਾ। ਤੇ ਹੁਣ ਕਹਿੰਦੇ ਕਿ ਬੜੇ ਧੱਕੇ ਦੇ ਨਾਲ ਹੁਣ ਇੱਕ ਦਿਨ ਕੀ ਹੁੰਦਾ ਹੈ ਕਿ ਸਾਰੀ ਸਾਰੀ ਰਾਤ ਉਹਨੇ ਜਾਗਦਾ ਰਹਿਣਾ, ਨਾ ਦਿਨੇ ਸੌਣਾ ਨਾ ਰਾਤ ਸੌਣਾ, ਬਿਲਕੁਲ ਨੀਂਦ ਉਹਦੀ ਅੱਖਾਂ 'ਚ ਉੱਡ ਗਈ। ਸਰੀਰ ਬੜਾ ਸੋਹਣਾ ਸੀ, ਬੜਾ ਸੁੰਦਰ ਸੀ, ਹੱਟਾ ਕੱਟਾ ਸੀ, ਪਰ ਹੁਣ ਸਰੀਰ ਹੱਡੀਆਂ ਦੀ ਮੁੱਠ ਜਾਪਣ ਲੱਗਾ, ਰੰਗ ਕਾਲਾ ਪੈ ਗਿਆ, ਕਿੰਨੇ ਕਿੰਨੇ ਦਿਨ ਨਹਾਉਂਦਾ ਨਹੀਂ। ਬੜਾ ਮਨ 'ਚ ਹੋਣਾ ਕਿ ਲੋਕਾਂ ਦੇ ਧੀਆਂ ਪੁੱਤਰ ਦੇਖ ਕੇ ਹੋਣਾ ਕਿ ਮੇਰਾ ਪੁੱਤਰ ਵੀ ਇੱਦਾਂ ਕੰਮਕਾਰ ਕਰਦਾ ਸੀ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ, ਪਤਾ ਨਹੀਂ ਕਿਹਨੇ ਕਰਾਤਾ, ਕੁਛ ਕੀਤਾ ਕਰਾਇਆ। ਬੜਾ ਕਹਿੰਦੇ ਥਾਂ ਥਾਂ ਭਟਕਿਆ ਮੈਂ। ਤੇ ਕਹਿੰਦੇ ਕਿ ਥਾਂ ਥਾਂ ਜਾ ਕੇ ਵੀ ਜਿੱਥੇ ਮੈਨੂੰ ਕਿਸੇ ਨੇ ਦੱਸ ਪਾਉਣੀ ਤੇ ਅਗਲੇ ਕਿਸੇ ਨੇ ਕੋਈ ਵਹਿਮ ਪਾ ਦੇਣਾ, ਕਦੀ ਕਿਸੇ ਨੇ ਕੁਛ ਕਹਿ ਦੇਣਾ ਕਿ ਭਾਈ ਕਿਸੇ ਨੇ ਕੁਛ ਖਵਾਤਾ ਏ, ਕਿਸੇ ਨੇ ਕਹਿਣਾ ਕੁਛ ਕਰਤਾ ਏ। ਬੜਾ ਪੈਸਾ ਬਰਬਾਦ ਕੀਤਾ, ਜਿੰਨੀ ਕੁ ਮੇਰੀ ਸੇਵਿੰਗ ਸੀ ਮੈਂ ਸਾਰੀ ਇੱਦਾਂ ਉਜਾੜਤੀ। ਉਹ ਭੈਣ ਕਹਿੰਦੇ ਕਿ ਮੈਂ ਜੋਬ ਵੀ ਆਪਣੀ ਛੱਡਤੀ, ਮੈਂ ਹੁਣ ਕੋਈ ਕੰਮ ਨਹੀਂ ਕਰਦੀ ਤੇ ਜੋ ਸੇਵਿੰਗ ਸੀ ਉਹ ਮੈਂ ਇੱਦਾਂ ਉਜਾੜਤੀ।
ਸਾਰਾ ਹੁਣ ਬਿਲਕੁਲ ਮੈਂ ਬਿਲਕੁਲ ਇੱਦਾਂ ਸੀ ਵੀ ਇੱਕ ਪੈਸਾ ਮੇਰੇ ਅਕਾਊਂਟ 'ਚ ਨਹੀਂ, ਤੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਕਿੱਦਾਂ ਕਰਾਂ। ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸਾਂ ਬੇਨਤੀਆਂ ਕਰਨੀ, ਮੈਨੂੰ ਬੜੀ ਸੰਗਤ ਨੇ ਕਹਿਣਾ ਉੱਥੇ ਵੀ ਤੂੰ ਇੱਦਾਂ ਗੁਰੂ ਅੱਗੇ ਅਰਦਾਸ ਬੇਨਤੀ ਕਰਿਆ ਕਰ। ਬੜਿਆਂ ਨੇ ਮੈਨੂੰ ਕਹਿਣਾ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ, ਮੇਰਾ ਭਰੋਸਾ ਨਹੀਂ ਬੱਝਿਆ ਕਿਉਂਕਿ ਮੈਂ ਬੜਾ ਭਟਕੀ ਸਾਂ ਤੇ ਟੁੱਟੀ ਹੋਈ ਸਾਂ ਤੇ ਮੇਰੇ ਕੋਲ ਇੰਨਾ ਸਮਾਂ ਨਹੀਂ ਸੀ। ਮੈਂ ਚਾਹੁੰਦੀ ਸਾਂ ਕਿ ਜਲਦੀ ਤੋਂ ਜਲਦੀ ਮੇਰਾ ਪੁੱਤ ਜਿਹੜਾ ਹੈ ਉਹ ਰਾਜੀ ਹੋ ਜੇ, ਪਰ ਇਹ ਮੇਰੇ ਲਈ ਬਹੁਤ ਔਖਾ ਸੀ ਇਹ ਸਮਾਂ, ਇਹ ਫੇਸ ਲਾਈਫ ਦਾ। ਤੇ ਉਹ ਭੈਣ ਕਹਿੰਦੇ ਕਿ ਹੁੰਦਾ ਕੀ ਹੈ, ਮੇਰਾ ਬੇਟਾ ਜਿਹੜਾ ਏ ਉਹ ਬੜਾ ਬਿਮਾਰ ਹੋ ਜਾਂਦਾ ਏ ਇੱਕਦਮ। ਪਹਿਲਾਂ ਡਿਪਰੈਸ਼ਨ ਦਾ ਤੇ ਸੀ ਵੀ ਇਹਨੂੰ ਦਿਮਾਗ ਤੇ ਕੋਈ ਇਹਨੇ ਟੈਨਸ਼ਨ ਲੈ ਲਈ, ਕੁਛ ਲੈ ਲਈ ਆ, ਪਰ ਇਹ ਡਾਕਟਰ ਕੋਲ ਤੇ ਜਾਂਦਾ ਨਹੀਂ ਸੀ ਤੇ ਡਾਕਟਰ ਉੱਦਾਂ ਕੋਈ ਮੈਡੀਸਨ ਕੋਈ ਇਲਾਜ ਤੇ ਕਰ ਨਹੀਂ ਸੀ ਸਕਦੇ ਘਰ ਬੈਠੇ ਦਾ। ਕਹਿੰਦੇ ਕਿ ਹੁਣ ਸਰੀਰਕ ਤੌਰ ਤੇ ਵੀ ਉਹਨੂੰ ਬੜੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਗਈਆਂ। ਇੱਕ ਕਹਿੰਦੇ ਇੱਕ ਦਿਨ ਇਹ ਕੀ ਖੇਡ ਬਣਦੀ ਹੈ, ਇਹਨੂੰ ਖੂਨ ਦੀਆਂ ਕਈ ਉਲਟੀਆਂ ਆ ਗਈਆਂ, ਕਿੰਨੀਆਂ ਆ ਗਈਆਂ, ਸਾਰਾ ਕਮਰਾ ਖੂਨੋ ਖੂਨ ਹੋ ਗਿਆ। ਮੈਂ ਬਹੁਤ ਡਰ ਗਈ, ਪਤਾ ਨਹੀਂ ਕੀ ਹੋ ਜਾਣਾ, ਕੀ ਵਾਪਰ ਜਾਣਾ। ਤੇ ਕਹਿੰਦੇ ਜਲਦੀ ਜਲਦੀ ਹਸਪੀਟਲ ਲੈ ਕੇ ਗਏ, ਉੱਥੇ ਜਾ ਕੇ ਐਡਮਿਟ ਕਰਾਇਆ, ਉੱਥੇ ਇਲਾਜ ਕੀਤਾ। ਡਾਕਟਰਾਂ ਨੇ ਦੇਖਿਆ ਵੀ ਹਾਂ ਕਿ ਉੱਥੇ ਜਾ ਕੇ ਵੀ ਪਤਾ ਲੱਗਾ ਕਿ ਡਿਪਰੈਸ਼ਨ ਫੁੱਲ ਹੈ ਤੇ ਹੋਰ ਸਰੀਰਕ ਤੌਰ ਤੇ ਵੀ ਅੰਦਰੋਂ ਸਾਰਾ ਇਹਦੀ ਪਾਚਨ ਸ਼ਕਤੀ, ਲੀਵਰ ਇਹਦਾ ਖਰਾਬ ਹੋ ਗਿਆ ਬਿਲਕੁਲ, ਸ਼ਰਾਬ ਪੀ ਪੀ ਕੇ, ਨਸ਼ੇ ਕਰ ਕਰਕੇ ਲੀਵਰ ਗਾਲ ਲਿਆ। ਤੇ ਡਾਕਟਰਾਂ ਨੇ ਕਿਹਾ ਕਿ ਜੇ ਹੁਣ ਸ਼ਰਾਬ ਪੀਂਦਾ ਹੈ ਤੇ ਫਿਰ ਕੋਈ ਚਾਂਸ ਨਹੀਂ ਆ, ਇੱਥੇ ਹੀ ਬੰਦ ਕਰਨਾ ਪਵੇਗਾ, ਇੱਥੇ ਹੀ ਰੋਕਣਾ ਪਵੇਗਾ। ਕਹਿੰਦੇ ਕਿ ਉਹ 15-20 ਦਿਨ ਉੱਥੇ ਹਸਪੀਟਲ ਐਡਮਿਟ ਰਿਹਾ ਮੇਰਾ ਬੇਟਾ। ਤੇ ਮੈਂ ਬਾਹਰ ਬੈਠੀ ਅਰਦਾਸਾਂ ਬੇਨਤੀਆਂ ਕਰਦੀ ਰਹੀ ਕਿ ਮਾਲਕ ਕਿਰਪਾ ਕਰੇ, ਮੇਰੇ ਪੁੱਤ ਨੂੰ ਰੱਖ ਲੇ, ਲਾਜ ਰੱਖੇ, ਇਹਦੀ ਰੱਖਿਆ ਕਰੇ। ਤੇ ਉਹ ਭੈਣ ਕਹਿੰਦੇ ਕਿ ਫਿਰ ਮੈਨੂੰ ਜਿਹੜੇ ਕਹਿੰਦੇ ਸੀ ਕਿ ਬਾਣੀ ਪੜ੍ਹ, ਕਹਿੰਦੇ ਮੈਂ ਨਹੀਂ ਸੀ ਪੜ੍ਹਦੀ, ਪਰ ਹੁਣ ਜਦੋਂ ਕੋਈ ਰਾਹ ਨਹੀਂ ਸੀ ਬਾਕੀ ਰਹਿੰਦਾ, ਕਿਉਂਕਿ ਮੈਂ ਬੜਾ ਸਮਝਾ ਕੇ ਦੇਖ ਲਿਆ, ਹੁਣ ਐਸੀ ਹਾਲਤ ਬਣ ਗਈ ਸੀ, ਕੋਈ ਰਾਹ ਨਹੀਂ ਬਾਕੀ। ਤੇ ਇਸ ਸਮੇਂ ਮੈਨੂੰ ਹੋਰ ਕੋਈ ਰਾਹ ਨਹੀਂ ਦਿਖਿਆ ਤਾਂ ਮੈਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਉੱਥੇ ਹਸਪੀਟਲ 'ਚ ਬੈਠਿਆਂ ਬੈਠਿਆਂ ਹੀ। ਤੇ ਮੈਨੂੰ ਥੋੜ੍ਹੀ ਜਿਹੀ ਇੱਕ ਆਸ ਦੀ ਕਿਰਨ ਇਹ ਲੱਗੀ ਤਾਂ ਸੀ ਵੀ ਮਾਲਕ ਕਿਰਪਾ ਕਰੇਗਾ। ਕਹਿੰਦੇ ਚਲੋ ਛੁੱਟੀ ਮਿਲੀ, ਡਾਕਟਰ ਨੇ ਕਿਹਾ ਕਿ ਘਰ ਜਾ ਕੇ ਆ ਮੈਡੀਸਨ ਲਓ ਤੇ ਬਸ ਇਹ ਧਿਆਨ ਰੱਖਿਓ ਵੀ ਨਸ਼ਾ ਨਾ ਕਰੇ, ਤੇ ਬਾਕੀ ਇਹਦੇ ਨਾਲ ਤੁਸੀਂ ਬੈਠੋ, ਗੱਲਬਾਤ ਕਰੋ, ਵੀ ਇਹਨੂੰ ਕਿਸੇ ਚੀਜ਼ ਲਈ ਫੋਰਸ ਨਾ ਕਰੋ। ਤੇ ਉਹ ਭੈਣ ਕਹਿੰਦੇ ਕਿ ਮੈਂ ਲਾਗੇ ਬਹਿ ਕੇ ਬਾਣੀ ਪੜ੍ਹਨੀ ਹੈ ਜੀ, ਲਾਗੇ ਬਹਿ ਕੇ ਸਿਮਰਨ ਕਰਨਾ, ਇਹਨੂੰ ਭੋਜਨ ਛਕਾਉਣਾ ਆਪਣੇ ਹੱਥਾਂ ਦੇ ਨਾਲ। ਕਹਿੰਦੇ ਕੁਛ ਫਰਕ ਪਿਆ, ਇੰਪਰੂਵਮੈਂਟ ਹੋਈ, ਹੌਲੀ ਹੌਲੀ ਜੋ ਸਰੀਰਕ ਪ੍ਰੋਬਲਮ ਸੀ ਉਹ ਠੀਕ ਹੋਣੀ ਸ਼ੁਰੂ ਹੋਈ।
ਪਰ ਹੁੰਦਾ ਕੀ ਹੈ, ਜਦੋਂ ਥੋੜ੍ਹਾ ਜਿਹਾ ਠੀਕ ਹੁੰਦਾ ਹੈ ਫਿਰ ਨਸ਼ਿਆਂ ਵੱਲ ਪਹੁੰਚਦਾ ਹੈ, ਭੱਜਦਾ ਹੈ। ਕਹਿੰਦੇ ਕਿ ਮੇਰੀ ਵਾਹ ਨਹੀਂ ਜਾਂਦੀ, ਮੈਂ ਹੁਣ ਰੋਣ ਤੋਂ ਇਲਾਵਾ ਕੀ ਕਰ ਸਕਦੀ। ਤਾਂ ਇੱਕ ਦਿਨ ਫਿਰ ਰੋ ਰੋ ਕੇ ਮੈਂ ਸ਼ਹੀਦਾਂ ਅੱਗੇ ਬੇਨਤੀ ਕੀਤੀ ਕਿ ਸ਼ਹੀਦ ਸਿੰਘੋ ਕਿਰਪਾ ਕਰੋ ਵੀ ਮੈਂ ਤੁਹਾਡੇ ਅੱਗੇ ਪੁਕਾਰਾਂ ਕਰ ਰਹੀ ਹਾਂ, ਮਾਂ ਆ, ਮੇਰਾ ਕੋਈ ਸਹਾਰਾ ਨਹੀਂ, ਇੱਕੋ ਇੱਕ ਸਹਾਰਾ ਏ, ਤੁਸੀਂ ਇਹਦੀ ਲਾਜ ਪੱਤ ਰੱਖੋ, ਇਹਦੀ ਰੱਖਿਆ ਕਰੋ। ਕਹਿੰਦੇ ਇੱਦਾਂ ਸ਼ਹੀਦਾਂ ਦੇ ਅੱਗੇ ਉੱਦਣ ਮੈਂ ਰੋ ਰੋ ਕੇ ਪੁਕਾਰਾਂ ਕੀਤੀਆਂ, ਬੇਨਤੀਆਂ ਕੀਤੀਆਂ। ਤੇ ਉਹ ਭੈਣ ਕਹਿੰਦੇ ਕਿ ਹੁਣ 2 ਦਿਨ ਉਹ ਘਰ ਨਹੀਂ ਆਇਆ ਵਾਪਸ। ਤੀਸਰੇ ਦਿਨ ਜਦੋਂ ਘਰ ਆਉਂਦਾ ਏ ਤੇ ਮੈਂ ਉਹਨੂੰ ਕੁਛ ਨਹੀਂ ਕਿਹਾ, ਕੁਛ ਨਹੀਂ ਕਿਹਾ। ਤੇ ਉਹ ਬੜਾ ਆਪਣੇ ਕਮਰੇ 'ਚ ਆਇਆ, ਜਾ ਕੇ ਸੌਂ ਗਿਆ, ਕਮਰੇ 'ਚੋਂ ਨਿਕਲਿਆ ਨਹੀਂ। ਪਰ ਮੈਂ ਸਾਰੀ ਰਾਤ ਰੋਂਦੀ ਰਹੀ ਤੇ ਸ਼ਹੀਦਾਂ ਅੱਗੇ ਬੇਨਤੀਆਂ ਕਰਦੀ ਰਹੀ। ਅਗਲਾ ਦਿਨ ਐਤਵਾਰ ਦਾ ਸੀ ਤੇ ਫਿਰ ਉਸ ਦਿਨ ਪਹਿਲੀ ਵਾਰ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰੀ। ਮੈਂ ਇਹ ਠਾਣ ਲਿਆ ਸੀ ਮੈਂ ਇਹਨੂੰ ਕੁਛ ਨਹੀਂ ਕਹਿਣਾ, ਮੈਂ ਬਸ ਆਪਣਾ ਜੋ ਪੱਖ ਹੈ, ਜੋ ਆਪਣਾ ਮੇਰਾ ਕਰਮ ਹੈ, ਮੈਂ ਉਹ ਕਰਨਾ, ਮੈਂ ਮਾਲਕ ਦੇ ਅੱਗੇ ਬੇਨਤੀ ਕਰਨੀ ਹੈ, ਮਾਲਕ ਆਪੇ ਇਹਨੂੰ ਸਤਬੁੱਧੀ ਬਖਸ਼ੇਗਾ। ਕਹਿੰਦੇ ਮੈਂ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਆਰੰਭ ਕਰਤੀਆਂ, ਲਗਾਤਾਰ ਬੇਨਤੀਆਂ ਕਰਦੀ ਰਹੀ। ਤੇ ਇਹ ਕਾਫੀ ਕਿੰਨੇ ਕਿੰਨੇ ਦਿਨ ਘਰ ਨਹੀਂ ਆਉਂਦਾ, ਜਦੋਂ ਆਉਂਦਾ ਉਦੋਂ ਪ੍ਰਸ਼ਾਦਾ ਛਕ ਲੈਂਦਾ। ਪਰ ਮੈਂ ਇਹਨੂੰ ਕਹਿਣਾ ਬੰਦ ਕਰਤਾ ਤੇ ਪੁੱਛਣਾ ਬੰਦ ਕਰਤਾ ਵੀ ਕਿੱਥੇ ਗਿਆ ਸੀ, ਕੀ ਕੀਤਾ, ਨਸ਼ਾ ਤੇ ਨਹੀਂ ਕੀਤਾ, ਇਹ ਪੁੱਛਣਾ ਬੰਦ ਕਰਤਾ। ਕਹਿੰਦੇ ਇੱਦਾਂ ਬੇਨਤੀਆਂ ਕਰਦੀ ਰਹੀ ਤੇ ਗੁਰੂ ਘਰ ਜਾਣਾ, ਉੱਥੇ ਵੀ ਹਾਜ਼ਰੀਆਂ ਭਰਨੀਆਂ, ਸੇਵਾ ਕਰਨੀ। ਤੇ ਕਹਿੰਦੇ ਉੱਥੇ ਮੈਨੂੰ ਪਤਾ ਲੱਗਾ ਚੰਡੀ ਦੇ ਵਾਰ ਦੇ ਜਾਪ ਦਾ, ਸੰਗਤ ਦੇ ਵਿੱਚੋਂ ਹੀ ਕਿਸੇ ਨੇ ਦੱਸਿਆ ਕਿ ਜਦੋਂ ਕੋਈ ਮੋਰਚਾ ਇੱਦਾਂ ਦਾ ਹੋਵੇ, ਕੋਈ ਅਰਦਾਸ ਪੂਰੀ ਨਾ ਹੁੰਦੀ ਹੋਵੇ, ਵੀ ਕੋਈ ਤੁਹਾਡੇ ਤੇ ਦੁੱਖ ਤਕਲੀਫ ਹੋਵੇ ਤੇ ਤੁਸੀਂ ਚਾਹੁੰਦੇ ਆ ਕਿ ਉਹ ਕੱਟੀ ਜਾਵੇ, ਤੇ ਫਿਰ ਦਸਮ ਬਾਣੀ ਦਾ ਸਹਾਰਾ ਲੈਣਾ, ਚੰਡੀ ਦੀ ਵਾਰ ਦੇ ਅਖੰਡ ਜਾਪ ਕਰਨੇ। ਕਹਿੰਦੇ ਕਿਸੇ ਨੇ ਮੈਨੂੰ ਸੰਗਤ ਚੋਂ ਹੀ ਨੰਬਰ ਦੇਤਾ ਤੇ ਮੈਂ ਚਲੋ ਇੰਡੀਆ ਗੱਲ ਕੀਤੀ ਉਹਨਾਂ ਦੇ ਨਾਲ ਵੀ ਚੰਡੀ ਦੀ ਵਾਰ ਦਾ ਜਾਪ ਕਰਾਉਣਾ ਹੈ। ਤੇ ਕਹਿੰਦੇ ਚਲੋ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਵੀ ਚਲੋ ਹੋ ਜਾਊਗਾ ਜਾਪ, ਡੇਟ ਮਿਲ ਜੇਗੀ। ਤੇ ਭੇਟਾ ਜਦੋਂ ਦੱਸੀ ਤੇ ਮੈਂ ਸੱਚੀ ਮੈਨੂੰ ਲੱਗਾ ਕਿ ਮੇਰੇ ਕੋਲ ਮਾਇਆ ਹੁੰਦੀ ਤੇ ਮੈਂ ਜ਼ਰੂਰ ਕਰਾਉਂਦੀ, ਪਰ ਮੇਰੇ ਕੋਲ ਮਾਇਆ ਦਾ ਨਹੀਂ ਪ੍ਰਬੰਧ ਹੋ ਪਾਇਆ। ਤੇ ਫਿਰ ਮੈਂ ਸੋਚਿਆ ਵੀ ਚਲੋ ਪੁੱਛ ਕੇ ਦੱਸਦੀ ਹਾਂ। ਉਹਨਾਂ ਨੂੰ ਮੈਂ ਕਿਹਾ ਵੀ ਤੁਹਾਨੂੰ ਪੁੱਛਦੀ ਹਾਂ, ਮਾਇਆ ਦਾ ਪ੍ਰਬੰਧ ਕਰ ਲਾਂ, ਫਿਰ ਤੁਹਾਨੂੰ ਦੱਸਦੀ ਹਾਂ, ਤੁਸੀਂ ਬੁੱਕ ਕਰ ਲਓ। ਕਹਿੰਦੇ ਕਿ ਹੁਣ ਮੈਂ ਇੰਨੀ ਨਿਹੱਥੀ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਸੀ ਕਿ ਮੇਰੇ ਕੋਲ ਮਾਇਆ ਵੀ ਨਹੀਂ ਸੀ, ਕਿਵੇਂ ਜਾਪ ਕਰਾਵਾਂ। ਕਹਿੰਦੇ ਫਿਰ ਮੈਂ ਜਿਹੜੇ ਸੰਗਤ ਦੇ ਵਿੱਚ ਸੀ ਉਹਨਾਂ ਕੋਲ ਥੋੜ੍ਹੀ ਥੋੜ੍ਹੀ ਮਾਇਆ ਇਕੱਠੀ ਕੀਤੀ ਤਾਂ ਜੋ ਮੈਂ ਚੰਡੀ ਦੇ ਵਾਰ ਦਾ ਜਾਪ ਕਰਾ ਸਕਾਂ, ਆਪਣੇ ਪੁੱਤ ਨੂੰ ਬਚਾ ਸਕਾਂ, ਨਸ਼ੇ ਦੇ ਦਲਦਲ ਚੋਂ, ਡਿਪਰੈਸ਼ਨ ਚੋਂ ਕੱਢਣ ਦੇ ਵਿੱਚ ਸਹਾਇਤਾ ਹੋਵੇ, ਮਾਲਕ ਕਿਰਪਾ ਕਰੇ।
ਤੇ ਕਹਿੰਦੇ ਚਲੋ ਮਾਇਆ ਦਾ ਇੰਤਜ਼ਾਮ ਹੋਇਆ, ਚੰਡੀ ਦੇ ਵਾਰ ਦੇ ਜਾਪ ਦੀ ਡੇਟ ਲਾਗੇ ਆਈ, ਦਾ ਜਾਪ ਹੋਇਆ ਚੰਡੀ ਦੇ ਵਾਰ ਦਾ, ਅਖੰਡ ਜਾਪ ਹੋਇਆ, ਪੂਰੀ ਮਰਿਆਦਾ ਦੇ ਨਾਲ ਸਿੰਘਾਂ ਨੇ ਕੀਤਾ। ਤੇ ਹੁਣ ਉਹ ਜਾਪ ਕਰਾਉਣ ਤੋਂ ਬਾਅਦ ਸਮਾਂ ਬੀਤਿਆ, ਲਗਭਗ 6-7 ਮਹੀਨੇ ਤੱਕ ਮੈਂ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰੀਆਂ, ਜਾਪ ਵੀ ਹੋ ਗਿਆ ਤੇ ਅਰਦਾਸਾਂ ਮੈਂ ਆਪ ਕਰਦੀ ਰਹੀ, ਸ਼ਹੀਦਾਂ ਦੇ ਅੱਗੇ ਪੁਕਾਰਾਂ ਕਰਦੀ ਰਹੀ ਕਿ ਮੇਰੇ ਪੁੱਤ ਨੂੰ ਇਸ ਦਲਦਲ ਚੋਂ ਬਾਹਰ ਕੱਢਣ, ਕਿਉਂਕਿ ਡਾਕਟਰਾਂ ਨੇ ਕਿਹਾ ਸੀ ਵੀ ਲੀਵਰ ਬਿਲਕੁਲ ਖਰਾਬ ਹੋ ਗਿਆ ਹੈ, ਜੇ ਇੱਦਾਂ ਹੀ ਸ਼ਰਾਬ ਪੀਂਦਾ ਰਿਹਾ ਤਾਂ ਇਹ ਜਿਹੜਾ ਲੀਵਰ ਹੈ ਬਿਲਕੁਲ ਡੈਮੇਜ ਹੋ ਜਾਣਾ ਤੇ ਇਹ ਰਿਵਰਸਲ ਨਹੀਂ ਹੈ, ਵੀ ਇਹ ਬਿਲਕੁਲ ਫਿਰ ਟਰਾਂਸਪਲਾਂਟ ਹੀ ਹੋਏਗਾ, ਵੀ ਇਹ ਬਿਲਕੁਲ ਖਰਾਬ ਹੋ ਜਾਣਾ। ਸੋ ਇੱਦਾਂ ਕਰਦਿਆਂ ਕਰਦਿਆਂ ਕਹਿੰਦੇ ਕਿ ਸਮਾਂ ਬੀਤਿਆ, ਪਰ ਹੋਇਆ ਕੀ ਕਿ ਮੇਰਾ ਬੇਟਾ ਜਿਹੜਾ ਬਾਹਰ ਜਾਂਦਾ ਸੀ ਕਿੰਨੇ ਕਿੰਨੇ ਦਿਨ, ਉਹ ਨਹੀਂ ਜਾਂਦਾ ਹੁਣ, ਮਤਲਬ ਉਹ ਘੱਟ ਗਿਆ, ਘਰ ਰਹਿਣਾ ਸ਼ੁਰੂ ਕੀਤਾ, ਖਾਣਾ ਤਾਂ ਚਲੋ ਖਾ ਲੈਂਦਾ ਸੀ। ਤੇ ਹੌਲੀ ਹੌਲੀ ਵੀ ਉਹਦੇ ਦਿਮਾਗ 'ਚ ਜਾਂ ਮਾਲਕ ਦੀ ਕਿਰਪਾ ਹੋਈ, ਅਕਲ ਆਈ ਉਹਨੂੰ, ਤੇ ਉਹ ਜੋ ਨਸ਼ੇ ਕਰਦਾ ਸੀ ਹੌਲੀ ਹੌਲੀ ਉਹਦੇ ਨਸ਼ੇ ਘੱਟ ਗਏ। ਕਿਉਂਕਿ ਮੈਨੂੰ ਇਹ ਭਰੋਸਾ ਸੀ ਵੀ ਉਹਨੇ ਹੋ ਜਾਣਾ ਠੀਕ, ਹੋ ਕੇ ਜਾਪ ਹੋ ਗਿਆ ਏ ਤੇ ਮੈਂ ਬਾਣੀ ਪੜ੍ਹਦੀ ਹਾਂ ਤੇ ਮਾਲਕ ਕਿਰਪਾ ਕਰੇਗਾ। ਕਿਉਂਕਿ ਮੈਨੂੰ ਇਹ ਭਰੋਸਾ ਸੀ ਵੀ ਇਹ ਹਟ ਗਿਆ। ਮੈਨੂੰ ਨਹੀਂ ਪਤਾ ਵੀ ਉਹ ਬਾਹਰ ਜਾ ਕੇ ਕੀ ਕਰਦਾ, ਪਰ ਮੇਰਾ ਭਰੋਸਾ ਸੀ ਵੀ ਇਹ ਨਸ਼ਾ ਨਹੀਂ ਕਰਦਾ। ਤੇ ਉਹ ਹੁਣ ਪ੍ਰਸ਼ਾਦਾ ਵੀ ਛਕਣਾ ਸ਼ੁਰੂ ਕੀਤਾ ਉਹਨੇ, ਤੇ ਹੁਣ ਉਹ ਡੇਲੀ ਜਾਣਾ ਸ਼ੁਰੂ ਕਰਤਾ ਉਹਨੇ ਬਾਹਰ, ਤੇ ਵਾਪਸ ਆ ਜਾਂਦਾ ਸੀ, ਪਰ ਜਾਂਦਾ ਸੀ ਇੱਕ ਵਾਰ। ਕਹਿੰਦੇ ਕਿ ਮੈਂ ਪੁੱਛਿਆ ਵੀ ਪੁੱਤ ਤੂੰ ਕਿੱਥੇ ਜਾਂਦਾ ਡੇਲੀ? ਕਹਿੰਦੇ ਉਹਨੇ ਦੱਸਿਆ ਕਿ ਮੈਂ ਕੰਮ ਕਰਦਾ, ਮੈਂ ਜੋਬ ਮਿਲ ਗਈ ਮੈਨੂੰ ਫਲਾਣੀ ਜਗ੍ਹਾ। ਕਹਿੰਦੇ ਮੈਨੂੰ ਇਹ ਲੱਗਾ ਵੀ ਸ਼ਾਇਦ ਝੂਠ ਬੋਲਦਾ ਹੋਵੇ, ਕਿਸੇ ਗਲਤ ਕੰਮ 'ਚ ਨਾ ਜਾਂਦਾ ਹੋਵੇ। ਕਹਿੰਦੇ ਇੱਕ ਦਿਨ ਮੈਂ ਪਿੱਛੇ ਜਾ ਕੇ ਦੇਖਿਆ, ਸੱਚਮੁੱਚ ਹੀ ਮੇਰਾ ਪੁੱਤ ਜਿਹੜਾ ਹੈ ਜੋਬ ਕਰਦਾ ਸੀ, ਸੱਚਮੁੱਚ ਹੀ ਡੇਲੀ ਇੱਕ ਜਗ੍ਹਾ ਤੇ ਜਾਂਦਾ ਸੀ, ਜੋਬ ਕਰਦਾ ਸੀ। ਕਹਿੰਦੇ ਮੈਨੂੰ ਇੰਨਾ ਮਤਲਬ ਵਧੀਆ ਮਹਿਸੂਸ ਹੋਇਆ ਕਿ ਸੁਣਦੀ ਸਾਂ ਇੰਨਾ ਪੈਸਾ ਮੈਂ ਥਾਂ ਥਾਂ ਬਰਬਾਦ ਕੀਤਾ ਤੇ ਮੇਰੀ ਲੁੱਟ ਹੋਈ, ਮਾਇਆ ਤੌਰ ਤੇ ਵੀ ਮਾਨਸਿਕ ਤੌਰ ਤੇ ਵੀ ਮੇਰਾ ਸ਼ੋਸ਼ਣ ਹੋਇਆ, ਪਰ ਜੇ ਮੇਰਾ ਭਲਾ ਹੋਇਆ, ਮੇਰੀ ਬਾਂਹ ਫੜੀ ਤੇ ਸ਼ਹੀਦਾਂ ਨੇ ਫੜੀ, ਮੇਰੀ ਬਾਂਹ ਫੜੀ ਬਾਬਾ ਦੀਪ ਸਿੰਘ ਨੇ ਫੜੀ, ਭਲਾ ਹੋਇਆ ਤੇ ਬਾਣੀ ਪੜ੍ਹ ਕੇ ਹੋਇਆ। ਮੇਰਾ ਪੁੱਤ ਅੱਜ ਬਿਲਕੁਲ ਤੰਦਰੁਸਤ ਹੈ, ਮਾਲਕ ਦੀ ਕਿਰਪਾ ਹੈ। ਤੇ ਸਾਧ ਸੰਗਤ ਜੀ, ਉਹ ਭੈਣ ਅੱਜ ਵੀ ਸ਼ਹੀਦਾਂ ਨਾਲ ਜੁੜੀ ਹੋਈ ਹੈ, ਕਿਉਂਕਿ ਜੁੜੇ ਰਹਿਣਾ ਬੜਾ ਔਖਾ ਹੈ। ਇੱਕ ਵਾਰ ਜੁੜਨਾ ਤੇ ਹਮੇਸ਼ਾ ਲਈ ਜੁੜੇ ਰਹਿਣਾ ਫਰਕ ਹੈ। ਜਦੋਂ ਲੋੜ ਹੁੰਦੀ ਹੈ ਉਦੋਂ ਬੜੇ ਜੁੜ ਜਾਂਦੇ ਨੇ, ਪਰ ਹਮੇਸ਼ਾ ਲਈ ਜੁੜੇ ਰਹਿਣਾ ਬੜਾ ਔਖਾ ਹੈ। ਉਹ ਭੈਣ ਅਜੇ ਤੱਕ ਜੁੜੀ ਹੈ, ਸ਼ਹੀਦਾਂ ਦੀ ਬੜੀ ਕਿਰਪਾ ਹੈ, ਬਾਣੀ ਵੀ ਪੜ੍ਹਦੀ ਹੈ, ਸੇਵਾ ਵੀ ਕਰਦੀ ਹੈ। ਤੇ ਉਹ ਭੈਣ ਨੇ ਆਪਣੇ ਬੇਟੇ ਨਾਲ ਵੀ ਦਾਸ ਦੀ ਗੱਲ ਕਰਾਈ।
ਉਹਦੇ ਬੇਟੇ ਨੂੰ ਵੀ ਪ੍ਰੋਪਰ ਮਤਲਬ ਪੰਜਾਬੀ ਬੋਲਣੀ ਤੇ ਨਹੀਂ ਆਉਂਦੀ, ਪਰ ਫਿਰ ਵੀ ਜਿੰਨੀ ਕੁ ਉਹ ਮਾਤਾ ਨੇ ਸਿਖਾਇਆ, ਉਹ ਭੈਣ ਨੇ ਸਿਖਾਇਆ, ਤੇ ਉਹ ਬੇਟਾ ਵੀ ਬਿਲਕੁਲ ਮਤਲਬ ਗੁਰੂ ਦੀ ਕਿਰਪਾ ਦੇ ਨਾਲ ਹੁਣ ਸਿਮਰਨ ਕਰਦਾ ਹੈ। ਸੋ ਇੱਦਾਂ ਕਿਰਪਾ ਹੁੰਦੀ ਹੈ, ਜਿਹੜਾ ਭਰੋਸੇ ਨਾਲ ਗੁਰੂ ਦੇ ਨਾਲ ਜੁੜ ਜਾਂਦਾ ਹੈ, ਵਿਸ਼ਵਾਸ ਦੇ ਨਾਲ। ਇੱਕ ਨਹੀਂ, ਅਨੇਕਾਂ ਹੱਡ ਬੀਤੀਆਂ ਐਸੀਆਂ ਨੇ। ਸੋ ਹੈ ਵੀ ਬਾਹਰ ਦੀਆਂ, ਕਿਉਂਕਿ ਡਿਪਰੈਸ਼ਨ ਐਸੀ ਚੀਜ਼ ਹੈ, ਵੈਸੇ ਹੁਣ ਉਹ ਇੰਡੀਆ ਦੇ ਵਿੱਚ ਵੀ ਬੜਾ ਜ਼ੋਰ ਫੜਿਆ ਹੋਇਆ ਹੈ, ਵੈਸੇ ਬਾਹਰ ਦੀਆਂ ਕੰਟਰੀਜ਼ ਦੇ ਵਿੱਚ ਇਹ ਜ਼ਿਆਦਾ ਹੈ। ਸੋ ਵੇਖੋ, ਫਾਈਨੈਂਸ਼ੀਅਲ ਪ੍ਰੋਬਲਮ ਆਈ ਜਾਣੀ, ਜਿੱਥੇ ਮਾਨਸਿਕ ਰੋਗ ਹੈ ਉੱਥੇ ਸਰੀਰਕ ਰੋਗ ਵੀ ਆਏਗਾ, ਜਿੱਥੇ ਇਹ ਦੋਨੋਂ ਹੈ, ਮਾਨਸਿਕ ਵੀ ਸਰੀਰਕ ਵੀ, ਉੱਥੇ ਫਾਈਨੈਂਸ਼ੀਅਲ ਪ੍ਰੋਬਲਮ ਵੀ ਆਏਗੀ। ਪਰ ਜਿਹੜਾ ਭਰੋਸੇ ਦੇ ਨਾਲ ਜੁੜ ਜਾਂਦਾ ਹੈ, ਵਿਸ਼ਵਾਸ ਦੇ ਨਾਲ, ਗੁਰੂ ਦੇ ਨਾਲ, ਸ਼ਹੀਦਾਂ ਦੇ ਨਾਲ ਜੁੜ ਜਾਂਦਾ ਹੈ, ਤੇ ਸ਼ਹੀਦ ਸਿੰਘ ਆਪ ਰੱਖਿਆ ਕਰਦੇ ਨੇ। ਇਸੇ ਤਰ੍ਹਾਂ ਉਸ ਭੈਣ ਦੀ ਵੀ ਰੱਖਿਆ ਹੋਈ, ਉਹਦੇ ਬੇਟਾ ਜਿਹੜਾ ਡਿਪਰੈਸ਼ਨ ਚੋਂ ਵੀ ਬਾਹਰ ਆਇਆ, ਕੰਮ ਨਹੀਂ ਸੀ ਕਰਦਾ, ਹੁਣ ਵਧੀਆ ਕੰਮ ਵੀ ਕਰਦਾ ਹੈ, ਤੇ ਉਹ ਭੈਣ ਪੱਕੀ ਦਸਵੰਦੀ ਵੀ ਬਣੀ ਹੈ। ਦੇਖੋ, ਇਹ ਲਾਜ਼ਮੀ ਹੈ, ਜੇ ਕੁਛ ਮਿਲ ਗਿਆ ਏ, ਕੁਛ ਹਾਸਲ ਹੋ ਗਿਆ ਏ, ਤੇ ਫਿਰ ਜੁੜੇ ਰਹੋ, ਟੁੱਟੋ ਨਾ ਤੇ ਹੋਰਨਾਂ ਨੂੰ ਵੀ ਜੋੜੋ। ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ, ਜੋ ਕਿ ਅਜਨਾਲਾ ਤਹਿਸੀਲ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਤੇ ਇਸ ਸਥਾਨ ਦੀ ਕਾਰ ਸੇਵਾ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਹੈ। ਇਸ ਸਮੇਂ ਗੁੰਬਦ ਦੀ ਸੇਵਾ ਚੱਲ ਰਹੀ ਹੈ। ਗੁੰਬਦ ਦੀ ਸੇਵਾ ਪਿਛਲੇ 6-7 ਮਹੀਨਿਆਂ ਤੋਂ ਚੱਲ ਰਹੀ ਹੈ ਤੇ ਅਜੇ ਹੋਰ 6-7 ਮਹੀਨੇ ਲੱਗ ਸਕਦੇ ਨੇ, ਕਿਉਂਕਿ ਕਾਫੀ ਕੰਮ ਜਿਹੜਾ ਹੈ ਬਰੀਕੀ ਦਾ ਹੁੰਦਾ ਆ। ਇਹ ਸਾਰੀਆਂ ਸੇਵਾਵਾਂ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਹੀਆਂ ਨੇ ਜੀ। ਤੇ ਆਪ ਜੀ ਜ਼ਰੂਰ ਇਸ ਸੇਵਾਵਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਪਾਇਓ। ਹੁਣ ਜਿਹੜਾ ਗੁੰਬਦ ਹੈ ਇਹ ਪਲਸਤਰ ਹੋ ਰਿਹਾ ਹੈ ਤੇ ਇਸ ਤੋਂ ਬਾਅਦ ਇਹਦੇ ਤੇ ਟਾਈਲਾਂ ਲੱਗਣੀਆਂ ਨੇ। ਹੁਣ ਉਹ ਟਾਈਲਾਂ ਜਿਹੜੀਆਂ ਨੇ ਉਹ ਸਪੈਸ਼ਲ ਜਿਹੜੀਆਂ ਨੇ ਉਹ ਬਣਵਾਉਣੀਆਂ ਪੈਂਦੀਆਂ ਨੇ, ਛੋਟੀ ਛੋਟੀਆਂ ਟਾਈਲਾਂ ਹੁੰਦੀਆਂ ਨੇ। ਸੋ 6-7 ਮਹੀਨੇ ਦੇ ਕਰੀਬ ਜਿਹੜਾ ਇਹ 'ਤੇ ਸਮਾਂ ਲੱਗ ਜਾਣਾ ਹੈ। ਸੋ ਇਹ ਟਾਈਲਾਂ ਦੀ ਸੇਵਾ ਵੀ ਜੇ ਕੋਈ ਸੰਗਤ ਦੇ ਵਿੱਚੋਂ ਕਰਨਾ ਚਾਹੁੰਦਾ ਹੈ, ਜ਼ਰੂਰ ਆਪਣੇ ਨਾਮ ਨੋਟ ਕਰਵਾਇਓ। ਬਾਕੀ ਗੁਰੂ ਘਰ ਦੇ ਵਿੱਚ ਅਜੇ ਡਾਊਨ ਸੀਲਿੰਗ ਹੋਣੀ ਹੈ, ਪੇਂਟ ਹੋਣਾ ਆ, ਜਿਹੜੇ ਦਰਵਾਜ਼ੇ ਨੇ ਉਹ ਲੱਗ ਚੁੱਕੇ ਨੇ ਪਰ ਉਹ ਅਜੇ ਪੇਂਟ ਹੋਣੇ ਆ। ਸੋ ਇਹ ਸੇਵਾਵਾਂ ਅਜੇ ਰਹਿੰਦੀਆਂ ਨੇ। ਸੋ ਜਿਹਦੇ ਵੀ ਸੰਗਤ ਦੇ ਵਿੱਚੋਂ ਕਿਸੇ ਨੇ ਇਹ ਸੇਵਾ ਕਰਨੀ ਹੋਵੇ, ਆਪ ਜੀ ਜ਼ਰੂਰ ਸੰਪਰਕ ਕਰਿਓ। ਬਾਕੀ ਆਪ ਜੀ ਨੂੰ ਪਤਾ ਹੈ ਕਿ ਜਿਹੜੀਆਂ ਬਾਕੀ ਸੇਵਾਵਾਂ ਨੇ ਉਹ ਨਿਰੰਤਰ ਜਿਹੜੀਆਂ ਚੱਲਦੀਆਂ ਨੇ ਹਰ ਮਹੀਨੇ, ਉਹ ਅਜੇ ਵੀ ਉਸੇ ਤਰ੍ਹਾਂ ਚੱਲਦੀਆਂ ਨੇ। ਸੋ ਜਿਵੇਂ ਹਰ ਮਹੀਨੇ ਦੀ 15 ਤਰੀਕ ਨੂੰ ਵਿਧਵਾ ਬੀਬੀਆਂ, ਲੋੜਵੰਦ ਵਿਧਵਾ ਬੀਬੀਆਂ, ਜਿਨ੍ਹਾਂ ਦੀ ਗਿਣਤੀ 150 ਦੇ ਕਰੀਬ ਹੋ ਚੁੱਕੀ ਹੈ, ਸੋ ਉਹਨਾਂ ਬੀਬੀਆਂ ਨੂੰ ਰਾਸ਼ਨ ਗੁਰਦੁਆਰਾ ਰਾਮਸਰ ਸਾਹਿਬ ਤੋਂ ਹਰ ਮਹੀਨੇ ਦਿੱਤਾ ਜਾਂਦਾ ਆ, ਉਹ ਵੀ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਇਹ ਵੀ ਵੱਡਾ ਖਰਚਾ ਆ, ਪਰ ਇਹ ਸੇਵਾਵਾਂ ਵੀ ਆਪ ਹੀ ਕਰ ਰਹੇ ਹੋ, ਇਹਦੇ ਵਿੱਚ ਦਾਸ ਦਾ ਕੁਛ ਨਹੀਂ, ਦਾਸ ਸਿਰਫ ਇੱਕ ਜਰੀਆ ਹੈ, ਸੇਵਾ ਕਰਨ ਵਾਲੇ ਆਪ ਹੋ, ਕਰਾਉਣ ਵਾਲਾ ਮਾਲਕ ਹੈ। ਸੋ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੋ।
ਅਗਲੀ ਸੇਵਾ, ਜਿਵੇਂ ਆਪ ਜੀ ਨੂੰ ਪਤਾ ਹੈ ਕਿ ਲੋੜਵੰਦ ਧੀਆਂ ਦੇ ਆਨੰਦ ਕਾਰਜ ਸਮੇਂ-ਸਮੇਂ ਤੇ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਹਾਲ ਵਿੱਚ ਪਿਛਲੀ 2 ਦਸੰਬਰ ਨੂੰ ਹੀ ਇਹ ਆਨੰਦ ਕਾਰਜ ਸਮਾਗਮ ਹੋ ਹਟਿਆ ਹੈ। ਲਾਈਵ ਆਪ ਜੀ ਨੇ ਜ਼ਰੂਰ ਦਰਸ਼ਨ ਕੀਤੇ ਹੋਣਗੇ। ਸੋ ਇਹ ਵੀ ਵੱਡਾ ਕਾਰਜ ਸੀ। 15 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋਏ, ਸਮਾਨ ਦਿੱਤਾ ਗਿਆ ਲੋੜ ਦਾ ਜਿਹੜਾ ਸੀ। ਸੋ ਇਹ ਜਿਹੜੇ ਉਹ ਪਰਿਵਾਰ ਸੀ ਜਿਨ੍ਹਾਂ ਦਾ ਘਰ ਵੀ ਆਪਣਾ ਨਹੀਂ ਸੀ, ਬੜੇ ਲੋੜਵੰਦ ਪਰਿਵਾਰ ਸੀ। ਸੋ ਇਹ ਕਾਰਜ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਆਪ ਸਭ ਸੰਗਤਾਂ ਨੇ ਕੀਤੇ ਤੇ ਹੁਣ ਵੀ ਆਉਣ ਵਾਲੇ ਸਮੇਂ 'ਚ ਇਹ ਕਾਰਜ ਇਸੇ ਤਰ੍ਹਾਂ ਹੁੰਦੇ ਰਹਿੰਦੇ ਨੇ ਤੇ ਆਪ ਜੀ ਅੱਗੇ ਵੀ ਇਸੇ ਤਰ੍ਹਾਂ ਸਹਿਯੋਗ ਕਰਦੇ ਰਹੋ, ਸੇਵਾਵਾਂ 'ਚ ਹਿੱਸਾ ਪਾਉਂਦੇ ਰਹੋ। ਬਾਕੀ ਜਿਹੜੀ ਅਗਲੀ ਸੇਵਾ ਹੈ, ਜਿਵੇਂ ਹਰ ਜਿਹੜੀਆਂ ਧੀਆਂ ਨੇ ਜਿਨ੍ਹਾਂ ਨੂੰ ਪੜ੍ਹਨ ਦਾ ਪੂਰਨ ਪੂਰਨ ਮੌਕਾ ਨਹੀਂ ਦਿੱਤਾ ਜਾਂਦਾ, ਛੋਟੀ ਉਮਰ 'ਚ ਹੀ ਵਿਆਹ ਦਿੱਤਾ ਜਾਂਦਾ ਹੈ, ਕਿਉਂਕਿ ਦਾਸ ਬਾਰਡਰ ਏਰੀਏ ਤੋਂ ਹੈ ਤੇ ਇੱਥੇ ਧੀਆਂ ਨੂੰ ਪੂਰਾ ਮੌਕਾ ਨਹੀਂ ਮਿਲਦਾ। ਤੇ ਉਹ ਧੀਆਂ ਅੱਜ ਪ੍ਰਾਈਵੇਟ ਸਕੂਲ 'ਚ ਪੜ੍ਹ ਰਹੀਆਂ ਨੇ ਚੜ੍ਹਦੀ ਕਲਾ ਦੇ ਨਾਲ। 25 ਦੇ ਕਰੀਬ ਧੀਆਂ ਨੇ ਤੇ ਚਾਰ ਪੰਜ ਬੇਟੇ ਨੇ ਜਿਹੜੇ ਪੜ੍ਹਾਈ ਵਿੱਚ ਵਧੀਆ ਨੇ, ਪੜ੍ਹ ਰਹੇ ਨੇ ਤੇ ਉਹਨਾਂ ਦਾ ਪੜ੍ਹਾਈ ਦਾ ਖਰਚਾ, ਬੁੱਕਸ, ਯੂਨੀਫਾਰਮ, ਸਾਰਾ ਖਰਚਾ ਸਥਾਨ ਵੱਲੋਂ ਦਿੱਤਾ ਜਾਂਦਾ ਹੈ। ਤੇ ਆਪ ਜੀ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ ਜੀ। ਸੋ ਕਿਸੇ ਵੀ ਤਰੀਕੇ ਦੀ ਕੋਈ ਜਾਣਕਾਰੀ ਸੇਵਾ ਦੀ ਚਾਹੀਦੀ ਹੋਵੇ, ਆਪ ਜੀ ਜ਼ਰੂਰ ਜ਼ਰੂਰ ਸੰਪਰਕ ਕਰਿਓ। WhatsApp number ਆਪ ਜੀ ਨੂੰ ਉੱਪਰ ਦਿੱਤਾ ਹੋਇਆ ਹੈ ਤੇ ਤੁਸੀਂ ਉਹਦੇ ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਤੇ 20 ਦੇ ਕਰੀਬ ਜਿਹੜੀਆਂ ਬੇਟੀਆਂ ਨੇ ਉਹਨਾਂ ਦੀ ਫੀਸ ਤੇ ਚਲੋ ਇਸ ਸਾਲ ਦੀ ਦਿੱਤੀ ਜਾ ਚੁੱਕੀ ਹੈ, ਪਰ ਜਿਹੜੀਆਂ ਚਾਰ ਪੰਜ ਬੇਟੀਆਂ ਨੇ ਉਹਨਾਂ ਦੀ ਹਜੇ ਫੀਸ ਦੇਣ ਵਾਲੀ ਹੈ। ਉਹਨਾਂ ਦੀ ਯੂਨੀਫਾਰਮ, ਬੁੱਕਸ ਜਿਹੜੀਆਂ ਨੇ ਉਹ ਦਿੱਤੀਆਂ ਜਾਣੀਆਂ ਨੇ ਅਜੇ। ਤੇ ਹੁਣ ਨਿਊ ਜਿਵੇਂ ਛੋਟੀਆਂ ਬੇਟੀਆਂ ਨੇ ਉਹ ਤੇ ਨਿਊ ਸਾਲ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਹੋਣੀ ਹੈ। ਸੋ ਉਹਨਾਂ ਦੀ ਫੀਸ ਅਜੇ ਰਹਿੰਦੀ ਹੈ ਜਮ੍ਹਾਂ ਕਰਾਉਣ ਵਾਲੀ। ਜੇ ਕਿਸੇ ਨੇ ਸੇਵਾ ਲੈਣੀ ਹੋਵੇ, ਜ਼ਰੂਰ ਆਪ ਜੀ ਸੰਪਰਕ ਕਰਿਓ। ਇਹ ਬੇਟੀਆਂ ਉਹ ਨੇ ਜਿਨ੍ਹਾਂ ਦੇ ਫਾਦਰਲੈਸ ਨੇ ਜਿਹੜੀਆਂ, ਜਾਂ ਜਿਹੜੇ ਆਰਥਿਕ ਪੱਖੋਂ ਬਹੁਤ ਜ਼ਿਆਦਾ ਕਮਜ਼ੋਰ ਨੇ। ਸੋ ਜ਼ਰੂਰ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ ਜੀ। ਕਿਸੇ ਵੀ ਤਰੀਕੇ ਦੀ ਜਾਣਕਾਰੀ ਆਪ ਜੀ ਨੂੰ ਚਾਹੀਦੀ ਹੋਵੇ, ਆਪ ਜੀ ਸੰਪਰਕ ਕਰ ਸਕਦੇ ਹੋ। ਨੰਬਰ ਆਪ ਜੀ ਨੂੰ WhatsApp ਦਾ ਉੱਪਰ ਨਜ਼ਰ ਆ ਰਿਹਾ ਹੈ। ਵੋਇਸ ਮੈਸੇਜ ਜਾਂ ਮੈਸੇਜ ਕਰਕੇ ਆਪ ਜੀ ਪੂਰੀ ਜਾਣਕਾਰੀ ਲੈ ਸਕਦੇ ਹੋ।